ਜਿਹੜੀ ਵੀ ਸਰਕਾਰ ਜੋ ਚੰਗੀ ਸਿੱਖਿਆ ਔਰ ਚੰਗੀ ਸਿਹਤ ਦੇਣ ਦੀ ਗੱਲ ਕਰਦੀ ਹੈ,
ਬੈਠੋ।
ਮੈਂ ਸਮਝਦਾ ਕਿ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੁਪਨਾ, ਜਿਨ੍ਹਾਂ ਨੇ ਕਿਹਾ ਸੀ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜੋ ਸਾਨੂੰ ਫੰਡਾਮੈਂਟਲ ਰਾਈਟਸ ਲੈ ਕੇ ਦਿੱਤੇ, ਉਹਦੇ ਵਿੱਚ ਐਜੂਕੇਸ਼ਨ ਤੇ ਹੈਲਥ ਜਿਹੜੀ ਆ ਉਹ ਉਹਨਾਂ ਦੀ ਪ੍ਰਾਇੋਰਟੀ ਸੀ।
ਗੱਲ ਸੁਣ ਲਈਏ ਜੀ।
ਅੱਜ Punjab ਦੇ ਅੰਦਰ ਉੱਨੀ ਹਜ਼ਾਰ ਦੋ ਸੌ ਬਾਹਠ ਜਿਹੜੇ ਆ ਉਹ ਸਰਕਾਰੀ ਸਕੂਲ ਨੇ। ਇਹ ਸਾਰੇ ਦੇ ਸਾਰੇ ਸਕੂਲ, ਉੱਨੀ ਹਜ਼ਾਰ ਦੋ ਸੌ ਬਾਹਠ ਸਕੂਲ, ਇਹ ਪਿਛਲੀਆਂ ਅਕਾਲੀ ਦਲ ਦੀਆਂ ਸਰਕਾਰਾਂ ਔਰ ਕਾਂਗਰਸ ਦੀਆਂ ਸਰਕਾਰਾਂ ਵੇਲੇ ਬਣੇ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਸ ਸਰਕਾਰ ਨੇ ਅਜੇ ਤੱਕ ਇੱਕ ਵੀ ਸਰਕਾਰੀ ਸਕੂਲ ਨਵਾਂ ਨਹੀਂ ਬਣਾਇਆ। ਅੱਜ ਗੱਲ ਕਰਦੇ ਆ ਜਿਹੜੇ ਇੱਕ ਸੌ ਅਠਾਰਾਂ ਸਕੂਲ ਐਮੀਨੈਂਸ ਸਕੂਲ ਬਣਾਉਣੇ ਆ। ਸਰ, ਮੈਂ ਤੁਹਾਡੇ ਧਿਆਨ ਦੇ ਵਿੱਚ ਲੈਣਾ ਚਾਹਨਾ ਕਿ ਜਿਹੜੇ ਐਮੀਨੈਂਸ ਸਕੂਲ ਨੇ ਖੋਲੇ ਆ, ਉਹਦੇ ਵਿੱਚ ਸਿਰਫ ਅੱਠ ਹਜ਼ਾਰ ਬੱਚਾ, ਕਰੀਬ ਅੱਠ ਹਜ਼ਾਰ ਬੱਚਾ ਜਿਹੜਾ ਐਜੂਕੇਸ਼ਨ ਲੈ ਰਿਹਾ, ਔਰ ਜਿਹੜੇ ਦੂਸਰੇ ਸਕੂਲ ਨੇ ਸਰਕਾਰੀ ਸਕੂਲ, ਉਹਨਾਂ ਦੇ ਵਿੱਚ ਤੀਹ ਲੱਖ ਬੱਚਾ ਜਿਹੜਾ ਆ ਉਹ ਅੱਜ ਐਜੂਕੇਸ਼ਨ ਲੈ ਰਿਹਾ। ਜੇਕਰ ਅਸੀਂ ਉਹਨਾਂ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਜਿੱਥੇ ਤੀਹ ਲੱਖ ਬੱਚਾ ਪੜ੍ਹਦਾ, ਉਹਨਾਂ ਨੂੰ ਅੱਜ ਉਹਨਾਂ ਕੋਲ ਟੀਚਰ ਨਹੀਂ, ਅੱਜ ਉਹਨਾਂ ਨੂੰ ਪੜ੍ਹਨ ਦੇ ਲਈ ਕਿਤਾਬਾਂ ਨਹੀਂ ਔਰ ਉਹਨਾਂ ਦੇ ਬੈਠਣ ਲਈ ਅੱਜ ਕਮਰੇ ਨਹੀਂ। ਮੈਂ ਸਮਝਦਾ ਕਿ ਜੇਕਰ ਅਸੀਂ ਅੱਠ ਹਜ਼ਾਰ ਬੱਚੇ ਨੂੰ ਐਜੂਕੇਸ਼ਨ ਦੇ ਰਹੇ ਹਾਂ ਤਾਂ ਉਹ ਕਿਤੇ ਨਾ ਕਿਤੇ ਉਹ ਦੂਸਰੇ ਬੱਚਿਆਂ ਨਾਲ ਉਹ ਨਾਇਨਸਾਫੀ ਹੈ। ਸਰ, ਮੈਂ ਇਹ ਤੁਹਾਨੂੰ ਬੇਨਤੀ ਕਰਨੀ ਚਾਹਨਾ ਕਿ ਐਮੀਨੈਂਸ ਸਕੂਲ ਦੀ ਗਿਣਤੀ ਜਿਹੜੀ ਬੱਚਿਆਂ ਦੀ ਹੈ, ਇਹ ਪੁਆਇੰਟ ਦੋ ਪੰਜ ਪਰਸੈਂਟ ਹੈ, ਇਹ ਪੁਆਇੰਟ ਪੱਚੀ ਪਰਸੈਂਟ ਹੈ, ਜਦੋਂ ਕਿ ਦੂਜੇ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਉਹਨਾਂ ਦੀ ਗਿਣਤੀ ਨੜਿੰਨਵੇਂ ਪੁਆਇੰਟ ਪਝੱਤਰ ਹੈ। ਮੈਂ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਨੀ ਚਾਹਨਾ ਕਿ ਉਹਨਾਂ ਬੱਚਿਆਂ ਦਾ ਧਿਆਨ ਰੱਖਿਆ ਜਾਵੇ ਜਿਹੜੇ ਦੂਜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉੱਥੇ ਵੀ ਟੀਚਰ ਦਿੱਤੇ ਜਾਣ। ਅੱਜ ਕਿੰਨੀ ਬੇਇਨਸਾਫੀ ਆ, ਉਹ ਜਿਹੜੇ ਤੀਹ ਲੱਖ ਬੱਚੇ ਗਵਰਨਮੈਂਟ ਸਕੂਲਾਂ 'ਚ ਪੜ੍ਹਦੇ ਆ ਉਹਨਾਂ ਨੂੰ ਵਰਦੀ ਲਈ ਚਾਰ ਸੌ ਰੁਪਏ ਦਿੱਤਾ ਜਾਂਦਾ, ਜਿਹੜੇ ਸਕੂਲ ਆਫ ਐਮੀਨੈਂਸ ਦੇ ਵਿੱਚ ਬੱਚੇ ਪੜ੍ਹਦੇ ਆ ਉਹਨਾਂ ਨੂੰ ਚਾਰ ਹਜ਼ਾਰ ਰੁਪਈਆ। ਬੱਚੇ ਉਹੀ ਸਕੂਲਾਂ ਸਰਕਾਰੀ ਸਕੂਲਾਂ 'ਚ ਪੜ੍ਹਦੇ ਹੋਣ, ਜੇਕਰ ਉਹਨਾਂ 'ਚ ਅਸੀਂ ਫਰਕ ਨਹੀਂ ਪਾਣਾ ਤਾਂ ਮੈਂ ਸਮਝਦਾ ਕਿ ਸਰਕਾਰ ਨੂੰ ਜਿਹੜੇ ਸਰਕਾਰੀ ਸਕੂਲ ਦੂਸਰੇ ਸਰਕਾਰੀ ਸਕੂਲਾਂ ਸਕੂਲ ਪੜ੍ਹਦੇ ਆ ਉਹਨਾਂ ਨੂੰ ਵੀ ਚਾਰ ਹਜ਼ਾਰ ਰੁਪਏ ਵਰਦੀਆਂ ਦਾ ਦੇਣਾ ਚਾਹੀਦਾ। ਸਰ, ਮੈਂ ਸੀਐਮ ਸਾਹਿਬ ਬੈਠੇ ਆ, ਇਹ ਅਕਸਰ ਗੱਲ ਕਰਦੇ ਆ ਜਿਹੜੀ ਇਨਕਲਾਬੀ ਜਿਹੜੇ ਰਾਈਟਰ ਸੰਤ ਰਾਮ ਉਦਾਸੀ ਜੀ ਦੀ, ਮੈਂ ਇਹਨਾਂ ਨੂੰ ਕਈ ਵਾਰ ਸੁਣਿਆ, ਇਹ ਕਹਿੰਦੇ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਮੈਂ ਸਮਝਦਾ ਕਿ ਜੇ ਇਹ ਸੋਚ ਲਾਗੂ ਕਰਨੀ ਹੈ ਤਾਂ ਸਾਨੂੰ ਜੋ ਅੱਜ ਕਈ ਲੋਕ ਪਿਛਲੀਆਂ ਸਰਕਾਰਾਂ ਨੇ ਜੇ ਉਹਨਾਂ ਨੂੰ ਮੌਕੇ ਪ੍ਰਦਾਨ ਕੀਤੇ, ਤਾਂ ਜੇਕਰ ਅੱਜ ਕੋਈ ਫਾਈਨਾਂਸ ਮਿਨਿਸਟਰ ਬਣਿਆ, ਉਹ ਵੀ ਕਹਿੰਦਾ ਸਰਕਾਰਾਂ ਨੇ ਉਦਾਂ ਦਾ ਸੂਰਜ ਉਗਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਇਹ ਤਰੱਕੀ ਕਰ ਸਕਣ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਬੱਚੇ, ਤੀਹ ਲੱਖ ਬੱਚਾ ਜਿੱਥੇ ਟੀਚਰ ਨਹੀਂ ਹੈ, ਮੇਰੇ ਹਲਕੇ ਦੇ ਵਿੱਚ ਹੀ ਲੱਖਪੁਰ, ਰਾਏਪੁਰ ਡੱਬਾ, ਬੱਜੋਂ ਔਰ ਚੱਕ ਮਾਈ ਦਸ, ਚਾਰ ਸਕੂਲ ਆ ਜਿੱਥੇ ਟੀਚਰ ਹੈ ਨਹੀਂ, ਉਹਨਾਂ ਦੇ ਘਰ ਕਦੋਂ ਸੂਰਜ ਉਹ ਉਹਨਾਂ ਨੂੰ ਨਿੱਘ ਦੇਗਾ? ਸੋ ਤੁਹਾਡੇ ਤੋਂ ਮੈਂ ਆਸ ਕਰਦਾ ਕਿ ਤੁਸੀਂ ਇਹਨਾਂ ਸਕੂਲਾਂ ਨੂੰ ਚੰਗਾ ਇੱਕ ਮੌਕਾ ਦਿਓਗੇ। ਇੱਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਮੈਂ ਗੱਲ ਜ਼ਰੂਰ ਕਰਨੀ ਹੈ। ਪਿਛਲੀ ਸਰਕਾਰ ਦੇ ਵਿੱਚ ਚੰਨੀ ਸਾਹਿਬ ਉਸ ਵੇਲੇ ਦੇ ਸੀਐਮ ਜਾਂਦੇ ਜਾਂਦੇ ਸੌ ਕਰੋੜ ਰੁਪਈਆ ਉਹਨਾਂ ਇੰਸਟੀਚਿਊਟਸ ਦਾ ਮਾਫ ਕਰ ਗਏ ਜਿਨ੍ਹਾਂ ਨੇ Punjab ਸਰਕਾਰ ਦੇ ਨਾਲ ਹੇਰਾਫੇਰੀ ਕੀਤੀ ਸੀ। ਮੈਂ ਇਹ ਚਾਹੂੰਗਾ ਕਿ ਉਹ ਸੌ ਕਰੋੜ ਰੁਪਈਆ ਜੇਕਰ ਬੱਚਿਆਂ ਦੇ ਐਜੂਕੇਸ਼ਨ ਤੇ ਲੱਗ ਜਾਂਦਾ, ਪੋਸਟ ਮੈਟ੍ਰਿਕ ਸਕਾਲਰਸ਼ਿਪ ਉਹਨਾਂ ਨੂੰ ਮਿਲ ਜਾਂਦਾ, ਸ਼ਾਇਦ ਜਿਹੜੀ ਅੱਜ ਗਿਣਤੀ ਇੱਕ ਲੱਖ ਬੱਚਾ ਰਹਿ ਗਈ, ਇਹ ਅੱਜ ਤਿੰਨ ਚਾਰ ਲੱਖ ਹੁੰਦੀ। ਸੋ ਮੇਰੀ ਬੇਨਤੀ ਹੈ ਕਿ ਇਹਦੀ ਇਨਕੁਆਇਰੀ ਕਰਾ ਕੇ ਇਹਦੇ ਤੇ ਵੀ ਕੰਮ ਕੀਤਾ ਜਾਵੇ। ਬਾਕੀ ਰਹੀ ਤੋਂ ਚੰਗੀ ਹੈਲਥ ਦੀ, ਮੈਂ ਇਹ ਬੇਨਤੀ ਕਰਦਾ ਕਿ ਡਾਕਟਰ ਬਲਬੀਰ ਜਿਹੜੇ ਮੇਰੇ ਸੀਨੀਅਰ ਵੀ ਨੇ, ਇੱਕ ਸਿਆਣੇ ਬੰਦੇ ਨੇ, ਪਰ ਮੈਂ ਸਮਝਦਾ ਕਿ ਜਿਹੜੇ ਅੱਠ ਨੌ ਸੌ ਇਹਨਾਂ ਨੇ Aam Aadmi Party ਕਲੀਨਿਕ ਬਣਾਏ ਜਿਹੜੇ, ਉਹਦੇ ਵਿੱਚ ਬਹੁਤ ਵੱਡੀ ਕਮੀ ਹੈ। ਮੇਰੇ ਆਪਣੇ ਹਲਕੇ ਦੇ ਵਿੱਚ ਜਿਹੜੀ ਪ੍ਰਾਇਮਰੀ ਹੈਲਥ ਸੈਂਟਰ ਖਟਕੜ ਕਲਾਂ ਸੀ, ਜਿੱਥੇ ਤੁਸੀਂ ਸਹੁੰ ਚੁੱਕੀ ਸੀ, ਉੱਥੇ ਉਹਨੂੰ ਆਮ ਆਦਮੀ ਕਲੀਨਿਕ ਬਣਾਤਾ, ਜਿਹੜੀ ਪੀਐਚਸੀ ਸੀ ਪਹਿਲਾਂ। ਪਹਿਲਾਂ ਉੱਥੇ ਚੌਵੀ ਇੰਟੂ ਸੱਤ ਜਿਹੜਾ ਸਕੀਮ ਸੀ, ਉੱਥੇ ਚੌਵੀ ਘੰਟੇ ਡਿਲੀਵਰੀ ਹੁੰਦੀ ਸੀ, ਹਰ ਰੋਜ਼ ਐਵਰੇਜ ਇੱਕ ਡਿਲੀਵਰੀ ਉੱਥੇ ਹੁੰਦੀ ਸੀ। ਅੱਜ ਉਹ ਬੰਦ ਹੋ ਗਈ। ਉੱਥੇ ਮੈਡੀਕਲ ਲੀਗਲ ਕੇਸ ਆਉਂਦੇ ਸੀ, ਲੰਘਦੇ ਵੜਦੇ ਲੋਕ ਜੇਕਰ ਕੋਈ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ, ਉੱਥੇ ਉਹ ਇਲਾਜ ਕਰਾਉਂਦੇ ਸੀ। ਅੱਜ ਮੈਂ ਸਮਝਦਾ ਕਿ ਜਦੋਂ ਉਹ ਆਮ ਆਦਮੀ ਕਲੀਨਿਕ ਬਣ ਗਿਆ ਤਾਂ ਉਹ ਜਿਹੜੀਆਂ ਪੀਐਚਸੀ ਦੀਆਂ ਉੱਥੇ ਸਹੂਲਤਾਂ ਸੀ, ਉਹ ਵਾਂਝੀਆਂ ਹੋ ਗਈਆਂ। ਸੋ ਮੈਂ ਬੇਨਤੀ ਕਰਦਾ ਕਿ ਜੇ ਆਮ ਆਦਮੀ ਕਲੀਨਿਕ ਜਿੱਥੇ ਬਣਾਓ, ਉਹ ਪੀਐਚਸੀ ਨੂੰ ਨਾ ਕਨਵਰਟ ਕਰੋ, ਜਿਹੜੇ ਸਬ ਸੈਂਟਰ ਹੈਲਥ ਸੈਂਟਰ ਉਹਨਾਂ ਨੂੰ ਨਾ ਕਰੋ। ਔਰ ਮੈਂ ਇਹ ਬੇਨਤੀ ਕਰਦਾ ਕਿ ਆਯੁਸ਼ਮਾਨ ਸਕੀਮ ਇਹ ਅੱਜ ਬੰਦ ਪਈ, ਆਲਮੋਸਟ ਪ੍ਰਾਈਵੇਟ ਇੰਸਟੀਚਿਊਟ ਨਹੀਂ ਲੈ ਰਹੇ। ਇਹਦਾ ਵੀ ਬਹੁਤ ਵੱਡਾ ਕਾਰਨ ਸੀ, ਚੰਨੀ ਸਰਕਾਰ ਜਾਂਦੇ ਜਾਂਦੇ ਜੇ ਐਗਰੀਮੈਂਟ ਤੋੜ ਗਈ, ਜਿਹੜਾ ਦੋ ਸੌ ਕਰੋੜ ਰੁਪਇਆ ਉਹਨੇ ਪ੍ਰਾਈਵੇਟ ਹਸਪਤਾਲ ਦਾ ਦੇਣਾ ਸੀ, ਔਰ ਜੇਕਰ ਚੰਨੀ ਸਾਹਿਬ ਉਹ ਜਿਹੜੇ ਐਗਰੀਮੈਂਟ ਨਾ ਤੋੜਦੇ ਤਾਂ ਉਸ ਕੰਪਨੀ ਨੂੰ ਪੰਜ ਛੇ ਸੌ ਕਰੋੜ ਰੁਪਇਆ ਸਰਕਾਰ ਨੂੰ ਦੇਣਾ ਪੈਣਾ ਸੀ। ਜੇਕਰ ਸਰ ਮੈਂ ਤੁਹਾਨੂੰ ਪੰਜ ਛੇ ਸੌ ਕਰੋੜ ਰੁਪਇਆ ਸਰਕਾਰ ਨੂੰ ਦੇਣਾ ਪੈਣਾ ਸੀ, ਪਤਾ ਨਹੀਂ ਕਿਹੜਾ ਐਗਰੀਮੈਂਟ ਇਹਨਾਂ ਨੇ ਇਹਨਾਂ ਦੇ ਆਪਸ ਵਿੱਚ ਹੋਇਆ ਕਿ ਚੰਨੀ ਸਾਹਿਬ ਆਪਣੇ ਵੱਲੋਂ ਉਹ ਉਹ ਜਿਹੜਾ ਐਗਰੀਮੈਂਟ ਤੋੜ ਗਏ ਔਰ ਆਯੁਸ਼ਮਾਨ ਜਿਹੜੀ ਯੋਜਨਾ ਸੀ ਉਹ Punjab ਦੇ ਵਿੱਚ ਬੰਦ ਹੋ ਗਈ। ਸੋ ਮੈਂ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ। ਲਾਸਟ ਵਿੱਚ ਸਰ ਮੈਂ ਇਹੀ ਗੱਲ ਕਹੂੰਗਾ ਕਿ ਇੱਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਮੈਡੀਕਲ ਕਾਲਜ ਬਣਾਉਣਾ, ਉਹ ਤੁਸੀਂ ਖਟਕੜ ਕਲਾਂ ਦੇ ਵਿੱਚ ਜਲਦੀ ਤੋਂ ਜਲਦੀ ਬਣਾਓ, ਕਿਉਂਕਿ ਲੋਕ ਉਮੀਦ ਕਰਦੇ ਆ ਕਿ ਜੇ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਆ ਤੇ ਉਹ ਜ਼ਰੂਰ ਬਣਾਉਣਗੇ। ਇਹ ਮੇਰੀ ਬੇਨਤੀ ਹੈ। ਸਰ, ਅੱਜ ਕਿਸਾਨਾਂ ਦੀ ਗੱਲ ਮੇਰੇ ਵੱਲੋਂ ਪਹਿਲਾਂ ਮਨਪ੍ਰੀਤ ਜੀ ਨੇ ਕੀਤੀ। ਦੂਸਰੇ ਸੂਬਿਆਂ ਦੇ ਲੋਕ ਸਾਡੇ ਕਿਸਾਨਾਂ ਤੇ ਗੋਲੀਆਂ ਮਾਰ ਰਹੇ ਨੇ, ਜਿਹਦੇ ਵਿੱਚ ਸ਼ੁਭਕਰਮ ਨੌਜਵਾਨ ਸਾਡਾ ਸ਼ਹੀਦ ਵੀ ਹੋਇਆ, ਜਿਹਨੂੰ ਅਸੀਂ ਸ਼ਰਧਾਂਜਲੀ ਵੀ ਦਿੱਤੀ। ਮੈਂ ਸਮਝਦਾ ਕਿ ਜਿਹੜੇ ਦੋਸ਼ੀ ਨੇ, ਉਹਨਾਂ ਦੇ ਖਿਲਾਫ ਐਕਸ਼ਨ ਜ਼ਰੂਰ ਹੋਣਾ ਚਾਹੀਦਾ। ਔਰ Aam Aadmi Party ਚੋਣਾਂ ਤੋਂ ਪਹਿਲਾਂ ਇਹ ਵਾਅਦਾ ਕਰਦੀ ਸੀ ਕਿਸਾਨਾਂ ਨਾਲ ਕਿ ਅਸੀਂ ਘੱਟ ਤੋਂ ਘੱਟ ਵੀਹ ਫਸਲਾਂ ਤੇ ਐਮਐਸਪੀ ਦੇਵਾਂਗੇ, ਉਹਦੇ ਤੇ ਵੀ ਇਹਨਾਂ ਨੂੰ ਗੌਰ ਕਰਨਾ ਚਾਹੀਦਾ। ਔਰ ਲਾਸਟ ਸਮੇਂ ਜਦੋਂ ਹੜ੍ਹ ਆਏ ਆ, ਇਹ ਸਰਕਾਰ ਮੰਨਦੀ ਆ ਕਿ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਪਰ ਨਵਾਂ ਸ਼ਹਿਰ ਹਲਕੇ ਦੇ ਵਿੱਚ ਇੱਕ ਵੀ ਕਿਸੇ ਕਿਸਾਨ ਨੂੰ, ਇੱਕ ਵੀ ਕਿਸੇ ਮਜ਼ਦੂਰ ਨੂੰ, ਇੱਕ ਵੀ ਆਦਮੀ ਜਿਹਦਾ ਮਕਾਨ ਢਹਿਆ ਹੋਵੇ, ਉਹਨੂੰ ਇੱਕ ਰੁਪਿਆ ਵੀ ਨਹੀਂ ਮਿਲਿਆ। ਅਸੀਂ ਦੋ ਤਿੰਨ ਵਾਰੀ ਅਸੀਂ ਡੀਸੀ ਸਾਹਿਬ ਨੂੰ ਉਹ ਦੱਸ ਚੁੱਕੇ ਵੀ ਇਹਨਾਂ ਲੋਕਾਂ ਦਾ ਨੁਕਸਾਨ ਹੋਇਆ। ਇਹ ਮੈਂ ਬੇਨਤੀ ਕਰਦਾ ਕਿ ਉਹਨਾਂ ਲੋਕਾਂ ਨੂੰ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਔਰ ਜ਼ੀਰੋ ਟੋਲਰੈਂਸ ਜਿਹੜੀ ਅੱਜ ਭਗਵੰਤ ਮਾਨ ਸਰਕਾਰ ਦਾ ਇਹ ਨਾਅਰਾ ਆ, ਪਰ ਮੈਂ ਕਿਉਂਕਿ ਮੰਤਰੀ ਸਾਹਿਬ ਬੈਠੇ ਆ, ਬੰਗਿਆਂ ਦੇ ਵਿੱਚ ਨਾਇਬ ਤਹਿਸੀਲਦਾਰ ਅੱਜ ਵੀ ਜੇਕਰ ਕੋਈ ਉਹ ਤੋਂ ਰਜਿਸਟਰੀ ਕਰਾਣੀ ਆ, ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਤੋਂ ਘੱਟ ਨਹੀਂ ਕਰਦਾ। ਇਹ ਕਿੱਧਰੋਂ ਹੀ ਚੱਲ ਪਏ ਆ? ਕਿਉਂ ਨਹੀਂ ਉਹਦੇ ਤੇ ਕੋਈ ਪਾਬੰਦੀ ਲੱਗਦੀ? ਅੱਜ ਅਸੀਂ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਆ। ਪ੍ਰਿੰਸੀਪਲ ਜਿਹੜਾ ਗਵਰਨਮੈਂਟ ਜਿਹੜਾ ਐਮੀਨੈਂਸ ਸਕੂਲ ਨਵਾਂ ਸ਼ਹਿਰ ਦਾ ਸਰਬਜੀਤ ਸਿੰਘ ਪ੍ਰਿੰਸੀਪਲ, ਉਹ ਉੱਥੇ ਬੱਚਿਆਂ ਤੋਂ ਪੰਜ ਸੌ ਰੁਪਇਆ ਵਰਦੀ ਦੇ ਨਾਂ ਤੇ ਲੈ ਗਿਆ। ਡੇਢ ਸਾਲ ਹੋ ਗਿਆ, ਅਜੇ ਤੱਕ ਉਹਨੇ ਵਰਦੀ ਨਹੀਂ ਲੈ ਕੇ ਦਿੱਤੀ, ਨਾ ਉਹਨੇ ਪੈਸੇ ਵਾਪਸ ਕੀਤੇ। ਪਿਛਲੇ ਸਾਲ ਉਹਨਾਂ ਨੇ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਦੇ ਬੱਚਿਆਂ ਤੋਂ ਪੰਦਰਾਂ ਸੌ ਰੁਪਏ ਸਾਲਾਨਾ ਫੀਸ ਲਈ, ਜਿਹੜੀ ਕਿ ਫ੍ਰੀ ਐਜੂਕੇਸ਼ਨ ਜਾਂ ਰਾਈਟ ਜਿਹੜਾ ਐਜੂਕੇਸ਼ਨ ਆ, ਉਹਦੇ ਤਹਿਤ ਅੱਠਵੀਂ ਤੱਕ ਦੇ ਬੱਚਿਆਂ ਤੋਂ ਕੋਈ ਪੈਸੇ ਨਹੀਂ ਲਏ ਜਾ ਸਕਦੇ। ਸੋ ਮੈਂ ਸਮਝਦਾ ਕਿ ਜੇ ਇਸ ਤਰ੍ਹਾਂ ਦੇ ਕਰਪਟ ਲੋਕ ਨੇ, ਉਹਨਾਂ ਲੋਕਾਂ ਨੂੰ ਨੱਥ ਜ਼ਰੂਰ ਪਾਉਣੀ ਚਾਹੀਦੀ ਆ। ਔਰ ਮੈਂ ਇਹ ਗੱਲ ਜ਼ਰੂਰ ਮਿਸ ਕੀਤੀ ਹੈ ਕਿ ਰਾਜਪਾਲ ਜੀ ਦੇ ਭਾਸ਼ਣ ਦੇ ਵਿੱਚ ਜੋ ਸੈਂਟਰ ਦੀਆਂ ਸਰਕਾਰਾਂ ਸਾਡਾ ਧੱਕਾ ਕਰਦੀਆਂ, ਉਹਨਾਂ ਤੇ ਉਹਨਾਂ ਤੇ ਜ਼ਿਕਰ ਨਹੀਂ ਕੀਤਾ ਗਿਆ। ਬੇਸ਼ੱਕ ਉਹ ਚੰਡੀਗੜ੍ਹ ਦੀ ਗੱਲ ਹੋਵੇ, ਜਿਹੜਾ ਸਾਡੀ ਕੈਪੀਟਲ ਆ, ਜੇ ਸਾਨੂੰ ਮਿਲਣੀ ਚਾਹੀਦੀ ਆ, ਉਹਦੇ ਤੇ ਵੀ ਕੰਸਰਨ ਗਵਰਨਰ ਸਾਹਿਬ ਨੂੰ ਜ਼ਰੂਰ ਕਰਨਾ ਚਾਹੀਦਾ ਸੀ। ਅੱਜ ਬੀਬੀਐਮਬੀ ਦੇ ਵਿੱਚ ਸਾਡਾ ਇੱਕ ਵੀ ਮੈਂਬਰ ਨਹੀਂ। ਅੱਜ ਪਾਣੀਆਂ ਦੀ ਵੰਡ ਨੂੰ ਲੈ ਕੇ ਐਸਵਾਈਐਲ ਦੀ ਗੱਲ ਹੋਵੇ ਜਾਂ ਉਹਦੇ ਵਿੱਚ ਵੀ ਸੈਂਟਰ ਜਿਹੜੀ ਸਾਡੇ ਨਾਲ ਧੱਕਾ ਕਰ ਰਹੀ ਹੈ, ਉਹਦੀ ਵੀ ਗੱਲ ਗਵਰਨਰ ਸਾਹਿਬ ਨੂੰ ਕਰਨੀ ਚਾਹੀਦੀ ਸੀ। ਔਰ ਜਿੱਥੋਂ ਲਾਸਟ ਵਿੱਚ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਜਿਹੜੀ ਧਾਰਮਿਕ ਯਾਤਰਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਹੜੀ ਸ਼ੁਰੂ ਕੀਤੀ ਹੈ, ਇਹਦੀ ਮੈਂ ਸ਼ਲਾਘਾ ਕਰਦਾ। ਔਰ ਮੈਂ ਇੱਕ ਗੱਲ ਕਹੂੰਗਾ ਕਿ ਇਹ ਜਿਹੜੀ ਯਾਤਰਾ ਸੀ, ਇਹ ਸਰਦਾਰ Prakash Singh Badal ਸਾਹਿਬ ਨੇ ਸ਼ੁਰੂ ਕੀਤੀ ਸੀ ਔਰ ਉਸ ਹਰ ਰੋਜ਼ ਹਰ ਹਲਕੇ ਚੋਂ ਪੰਜ ਪੰਜ ਦਸ ਦਸ ਬੱਸਾਂ ਜਿਹੜੀਆਂ ਆ, ਉਹ ਧਾਰਮਿਕ ਸਥਾਨਾਂ ਨੂੰ ਜਾਂਦੀਆਂ ਸੀ। ਉਸ ਵੇਲੇ ਜਿਹੜੀ ਟ੍ਰੇਨ ਸੀ, ਉਹ ਹਜੂਰ ਸਾਹਿਬ ਰਵਿਦਾਸ ਮਹਾਰਾਜ ਦੇ ਮੰਦਿਰ ਦੇ ਦਰਸ਼ਨ ਕਰਨ ਵੀ ਜਾਂਦੀ ਸੀ। ਮੈਂ ਸਮਝਦਾ ਕਿ ਉਸ ਚੀਜ਼ ਨੂੰ ਫੋਲੋ ਕਰਕੇ ਉਦਾਂ ਦੀ ਹੀ ਜਿੱਦਾਂ ਸਰਦਾਰ Prakash Singh Badal ਸਾਹਿਬ ਨੇ ਧਾਰਮਿਕ ਯਾਤਰਾ ਸ਼ੁਰੂ, ਉਸੇ ਪੈਟਰਨ ਤੇ ਸਾਨੂੰ ਇਹ ਕੰਟੀਨਿਊ ਕਰਨੀ ਚਾਹੀਦੀ ਆ। ਤੁਹਾਡਾ ਧੰਨਵਾਦ।